S G O T, S G P T ਇਹ ਐਂਜ਼ਾਈਮ ਲੀਵਰ ਦੇ ਸੈੱਲਾਂ 'ਚ ਹੁੰਦੇ ਆ, ਤਾਂ ਇਸ ਦੇ ਨਾਲ ਲੀਵਰ ਦੇ ਵਿੱਚ ਸਮੱਸਿਆ ਆਉਣੀ, ਜਿਵੇਂ ਕਿ ਲੀਵਰ ਫੈਟੀ ਹੋਣਾ ਜਾਂ ਫਿਰ ਤੁਹਾਡੇ ot pt ਵਧਣੇ ਸ਼ੁਰੂ ਹੋ ਜਾਂਦੇ ਆ। ਇਦਾਂ ਬਹੁਤ ਸਾਰੇ ਰੋਗ ਹੈਗੇ ਜਿਹੜੇ ਇਦਾਂ ਦੀਆਂ ਚੀਜ਼ਾਂ ਕਰਕੇ ਆਪਣੇ ਸਰੀਰ ਨੂੰ ਲੱਗਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਨਾਲ ਤੁਸੀਂ ਇਹ ਕਮਿਟ ਕਰੋ ਕਿ ਤੁਹਾਨੂੰ ਉਹ ਜਿਹੜੀ ਚੀਜ਼ ਹੈਗੀ ਹੈ, ਲੀਵਰ ਦੀ ਤੰਦਰੁਸਤੀ ਵਾਸਤੇ, ot pt control ਕਰਨ ਵਾਸਤੇ ਤੁਸੀਂ ਇੱਕ ਜੂਸ ਤਿਆਰ ਕਰਨਾ ਜੀ। ਇਸ ਦੇ ਲਈ ਤੁਸੀਂ ਇੱਕ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ S G O T S G P T ਬਾਰੇ। S G O T S G P T ਇਹ ਐਂਜ਼ਾਈਮ ਲੀਵਰ ਦੇ ਸੈੱਲਾਂ 'ਚ ਹੁੰਦੇ ਆ। ਜਦੋਂ ਕਿਸੇ ਕਾਰਨ ਲੀਵਰ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਸੈੱਲਾਂ ਦੀ ਗਿਣਤੀ ਵਧਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕਿ ਜੇਕਰ ਆਪਾਂ ਜੰਕ ਫੂਡ ਵਗੈਰਾ ਜ਼ਿਆਦਾ ਖਾਂਦੇ ਆ, ਬਾਹਰ ਦਾ ਖਾਣਾ ਜ਼ਿਆਦਾ ਖਾਂਦੇ ਆ, ਜਾਂ ਫਿਰ ਕੋਈ ਡਰਿੰਕ ਕਰ ਰਿਹਾ ਹੈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਇਨਫੈਕਟਡ ਚੀਜ਼ ਲੈ ਰਹੇ ਹੋ ਜਿਹੜੀ ਕਿ ਤੁਹਾਡੇ ਲੀਵਰ ਦੇ ਉੱਤੇ ਅਸਰ ਕਰਦੀ ਹੈ, ਤਾਂ ਇਸ ਦੇ ਨਾਲ ਲੀਵਰ ਦੇ ਵਿੱਚ ਸਮੱਸਿਆ ਆਉਣੀ, ਜਿਵੇਂ ਕਿ ਲੀਵਰ ਫੈਟੀ ਹੋਣਾ ਜਾਂ ਫਿਰ ਤੁਹਾਡੇ ot pt ਵਧਣੇ ਸ਼ੁਰੂ ਹੋ ਜਾਂਦੇ ਆ। ਸੋ ot pt ਵਧਣ ਪਿੱਛੇ ਹੋਰ ਵੀ ਕਾਫੀ ਸਾਰੇ ਕਾਰਨ ਹੈ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਥੋੜੇ ਦਿਨ ਪਹਿਲਾਂ ਨਕਲੀ ਦੁੱਧ ਬਣਾਉਣ ਵਾਲੇ ਫੜੇ ਗਏ ਆ। ਸੋ ਨਕਲੀ ਦੁੱਧ ਤੁਹਾਡੇ ਲੀਵਰ ਦੇ ਨਾਲ ਨਾਲ ਹੋਰ ਕਿੰਨੇ ਸਾਰੇ ਤੁਹਾਡੇ ਅੰਗਾਂ ਨੂੰ ਡੈਮੇਜ ਕਰਦਾ ਹੈ, ਜਿਵੇਂ ਕਿ ਕਿਡਨੀਆਂ ਦੀ ਪ੍ਰੋਬਲਮ, ਚਮੜੀ ਰੋਗ, ਇਦਾਂ ਬਹੁਤ ਸਾਰੇ ਰੋਗ ਹੈਗੇ ਜਿਹੜੇ ਇਦਾਂ ਦੀਆਂ ਚੀਜ਼ਾਂ ਕਰਕੇ ਆਪਣੇ ਸਰੀਰ ਨੂੰ ਲੱਗਣੇ ਸ਼ੁਰੂ ਹੋ ਜਾਂਦੇ ਆ। ਸੋ ਜਦੋਂ ਤੁਸੀਂ ਕੋਈ ਨਕਲੀ ਚੀਜ਼ ਖਾਂਦੇ ਹੋ, ਚਾਹੇ ਤੁਸੀਂ ਕੋਈ ਫਰੂਟਸ ਖਾਂਦੇ ਹੋ ਜਾਂ ਫਿਰ ਤੁਸੀਂ ਕੋਈ ਸਬਜ਼ੀ ਵਗੈਰਾ ਇਦਾਂ ਦੀ ਖਾਂਦੇ ਹੋ ਜਿਹੜੀ ਕਿ ਜ਼ਿਆਦਾ ਰੇਹ ਸਪਰੇਅ ਵਾਲੀ ਹੈ, ਤਾਂ ਇਹ ਤੁਹਾਡੇ ਸਰੀਰ ਦੇ ਅੰਗਾਂ ਨੂੰ ਡੈਮੇਜ ਕਰਨੀਆਂ ਸ਼ੁਰੂ ਕਰ ਦਿੰਦੀਆਂ ਹੈ। ਸੋ ਇਸ ਕਰਕੇ ਜੇਕਰ ਤੁਸੀਂ ਬਾਹਰ ਦਾ ਕੁਝ ਵੀ ਖਾਂਦੇ ਹੋ ਤਾਂ ਤੁਸੀਂ ਸੌ ਵਾਰੀ ਇਹ ਸੋਚੋ ਕਿ ਜਿਹੜੀ ਤੁਸੀਂ ਚੀਜ਼ ਲੈ ਰਹੇ ਹੋ ਉਹ ਕਿੰਨੀ ਕੁ ਸਾਫ਼ ਸੁਥਰੀ ਤੇ ਜਾਂ ਫਿਰ ਉਹ ਸ਼ੁੱਧ ਹੈਗੀ ਹੈ ਜਾਂ ਨਹੀਂ ਹੈਗੀ। ਬਾਕੀ ਮੈਂ ਇੱਕ ਤੁਹਾਨੂੰ ਇਸ ਦੇ ਨਾਲ ਨਾਲ ਸਲਾਹ ਦੇਣੀ ਚਾਹਾਂਗਾ ਕਿ ਜੇਕਰ ਤੁਹਾਡੇ ਨੇੜੇ ਕੋਈ ਜ਼ਿਮੀਂਦਾਰ ਹੈਗਾ ਹੈ ਤਾਂ ਤੁਸੀਂ ਉਸ ਦੇ ਨਾਲ ਕਮਿਟਮੈਂਟ ਕਰੋ। ਤੁਸੀਂ ਚਾਹੇ ਉਸ ਤੋਂ ਦਸ ਰੁਪਏ ਚੀਜ਼ ਵੱਧ ਖਰੀਦੋ, ਪਰ ਉਹ ਉਹਨਾਂ ਨਾਲ ਤੁਸੀਂ ਇਹ ਕਮਿਟ ਕਰੋ ਕਿ ਤੁਹਾਨੂੰ ਉਹ ਜਿਹੜੀ ਚੀਜ਼ ਹੈਗੀ ਹੈ, ਚਾਹੇ ਦੁੱਧ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਫਲ ਸਬਜ਼ੀ ਹੈ, ਉਹ ਸ਼ੁੱਧ ਦੇ ਸਕਣ। ਸੋ ਇਦਾਂ ਦੇ ਬਹੁਤ ਸਾਰੇ ਵੀਰ ਭਾਈ ਹੈਗੇ ਜਿਹੜੇ ਕਿ ਇਸ ਚੀਜ਼ ਦੀ ਗਰੰਟੀ ਦਿੰਦੇ ਆ ਕਿ ਅਸੀਂ ਜਿਹੜੀ ਵੀ ਚੀਜ਼ ਤੁਹਾਨੂੰ ਦੇਵਾਂਗੇ ਉਸ ਦੇ ਵਿੱਚ ਸਾਡੀ ਸ਼ੁੱਧਤਾ ਦੀ ਗਰੰਟੀ ਹੋਏਗੀ। ਸੋ ਆਪਾਂ ਗੱਲ ਕਰ ਰਹੇ ਸੀਗੇ ot pt ਬਾਰੇ। ot pt ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਗੱਲ ਕਰਕੇ ਹਟਿਆ ਕਿ ਜਿਹੜਾ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਨਕਲੀ ਦੁੱਧ ਆ ਰਿਹਾ ਹੈ ਜਾਂ ਫਿਰ ਅੱਜ ਕੱਲ੍ਹ ਪਸ਼ੂਆਂ ਨੂੰ ਲੋਕ ਟੀਕਾ ਲਗਾ ਦਿੰਦੇ ਆ। ਕਈ ਸਾਡੇ ਕੋਲ ਵੀਰ ਭਾਈ ਆ ਕੇ ਕਹਿੰਦੇ ਆ ਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਪਸ਼ੂ ਨੂੰ ਟੀਕਾ ਨਹੀਂ ਲਗਾਇਆ ਜਾਂਦਾ। ਪਰਸੋਂ ਦੀ ਗੱਲ ਹੈ ਜੀ, ਸਾਡੇ ਕੋਲ ਇੱਕ ਪੇਸ਼ੈਂਟ ਆਏ। ਪੇਸ਼ੈਂਟ ਨੂੰ ਅਸੀਂ ਕਿਹਾ ਕਿ ਭੈਣ ਜੀ, ਇਹ ਜਿਹੜੀ ਤੁਹਾਨੂੰ ਪ੍ਰੋਬਲਮ ਆਈ ਹੈ, ਅਕਸਰ ਇਹ ਸਮੱਸਿਆ ਜਿਹੜੀ ਪਸ਼ੂ ਦੇ ਟੀਕਾ ਲੱਗਦਾ ਆਕਸੀਟੋਸਿਨ, ਉਹ ਇੰਜੈਕਸ਼ਨ ਵਾਲਾ ਜਦੋਂ ਤੁਸੀਂ ਚਾਹ ਦੁੱਧ ਪੀਂਦੇ ਹੋ ਤਾਂ ਕਰਕੇ ਇਹ ਦਿੱਕਤ ਆਉਂਦੀ ਹੈ। ਉਹ ਮੈਨੂੰ ਬੜੇ ਵਿਸਤਾਰ ਨਾਲ ਮੈਨੂੰ ਦੱਸਣ ਲੱਗ ਗਏ ਜੀ, ਕਹਿੰਦੇ ਵੀਰ ਜੀ ਅਸੀਂ ਇਹ ਟੀਕਾ ਤਾਂ ਲਗਾਉਂਦੇ ਹਾਂ, ਪਰ ਅਸੀਂ ਦੁੱਧ ਕਹਿੰਦੀ ਘਰੇ ਤਾਂ ਰੱਖਦੇ ਨਹੀਂ, ਅਸੀਂ ਤਾਂ ਡੈਅਰੀ 'ਚ ਪਾ ਦਿੰਦੇ ਹਾਂ। ਸੋ ਤੁਸੀਂ ਦੇਖੋ ਇਦਾਂ ਦੇ ਕਿੰਨੇ ਸਾਰੇ ਲੋਕ ਹੋਣਗੇ ਜਿਹੜੇ ਕਿ ਇੰਜੈਕਸ਼ਨ ਵਾਲਾ ਦੁੱਧ ਜਿਹੜਾ ਉਹ ਬਾਜ਼ਾਰ ਦੇ ਵਿੱਚ ਪਾ ਦਿੰਦੇ, ਪਰ ਉਹ ਬਿਲਕੁਲ ਵੀ ਨਹੀਂ ਸੋਚਦੇ ਕਿ ਇਹ ਦੁੱਧ ਕਿਤੇ ਨਾ ਕਿਤੇ ਘੁੰਮ ਫਿਰ ਕੇ ਤੁਹਾਡੇ ਪੇਟ 'ਚ ਜਾਣਾ। ਜਿਵੇਂ ਕਿ ਮੰਨ ਲਓ ਜੇਕਰ ਤੁਸੀਂ ਡੈਰੀ 'ਚ ਦੁੱਧ ਪਾ ਦਿੰਦੇ ਹੋ ਇੱਦਾਂ ਦਾ, ਤਾਂ ਤੁਸੀਂ ਕਿਤੇ ਤਾਂ ਰਿਸ਼ਤੇਦਾਰੀ 'ਚ ਜਾਂਦੇ ਹੋਵੋਗੇ, ਜਿਨ੍ਹਾਂ ਦਾ ਦੁੱਧ ਘਰ ਦਾ ਨਹੀਂ ਹੁੰਦਾ ਉਹ ਵੀ ਕਿਤੋਂ ਲੈ ਕੇ ਆਉਂਦੇ ਹੋਣਗੇ। ਸੋ ਇੱਦਾਂ ਹੀ ਘੁੰਮ ਫਿਰ ਕੇ ਚੀਜ਼ਾਂ ਤੁਹਾਡੇ ਪੇਟ 'ਚ ਕਦੋਂ ਚਲੇ ਜਾਂਦੀਆਂ, ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਇਸ ਕਰਕੇ ਜੇਕਰ ਤੁਹਾਡੇ ਦੁੱਧ ਘਰ ਦਾ ਹੈਗਾ ਤਾਂ ਤੁਸੀਂ ਉਸ ਨੂੰ ਕਾੜ ਕੇ ਪੀਓ। ਇੰਜੈਕਸ਼ਨ ਲਗਾਉਣ ਤੋਂ ਪਹਿਲਾਂ ਹੀ ਸੋਚੋ ਕਿ ਇਹ ਦੁੱਧ ਜਾਣੇ ਅਣਜਾਣੇ ਤੁਹਾਡੇ ਪੇਟ 'ਚ ਵੀ ਚਲੇ ਜਾਣਾ ਹੈ ਤੇ ਤੁਹਾਡੇ ਬੱਚੇ ਨਾ ਬਿਮਾਰ ਹੋਣ, ਕਿਸੇ ਦੇ ਬੱਚੇ ਨਾ ਬਿਮਾਰ ਹੋਣ, ਇਸ ਲਈ ਤੁਸੀਂ ਇਨਫੈਕਟਡ ਮਿਲਕ ਜਾਂ ਫਿਰ ਜਿਹੜੀਆਂ ਇੱਦਾਂ ਦੀਆਂ ਨਕਲੀ ਚੀਜ਼ਾਂ ਬਾਜ਼ਾਰ ਦੇ ਵਿੱਚ ਆਪਣੀ ਛੋਟੀ ਛੋਟੀਆਂ ਗਲਤੀਆਂ ਕਰਕੇ ਆ ਰਹੀਆਂ, ਆਪਾਂ ਉਹਨਾਂ ਨੂੰ ਰੋਕ ਸਕੀਏ। ਸੋ ਦੋਸਤੋ, ਜੇਕਰ ਹੁਣ ਆਪਾਂ ਗੱਲ ਕਰੀਏ ot pt ਦੇ ਵਾਧੇ ਦੇ ਇਲਾਜ ਲਈ, ਤਾਂ ਬਹੁਤ ਸੌਖਾ ਇਸ ਦਾ ਤਰੀਕਾ ਹੈਗਾ। ਵੈਸੇ ਪਹਿਲਾਂ ਵੀ ਬਹੁਤ ਸਾਰੀਆਂ ਇਸ ਦੇ ਉੱਤੇ ਵੀਡੀਓ ਬਣੀਆਂ ਹੋਈਆਂ, ਜਿਵੇਂ ਕਿ ਤੁਸੀਂ ਇਮਲੀ ਦਾ ਪਾਣੀ ਪੀ ਸਕਦੇ ਹੋ, ਇਮਲੀ ਤੇ ਮਿਸ਼ਰੀ ਦਾ। ਪਰ ਜਿਹੜੀ ਮੈਂ ਤੁਹਾਨੂੰ ਅੱਜ ਜਾਣਕਾਰੀ ਦਿਆਂਗਾ, ਇਸ ਦੇ ਨਾਲ ਤੁਹਾਡੇ ਪੇਟ ਦੀ ਗਰਮੀ ਸ਼ਾਂਤ ਹੋਏਗੀ, ਤੁਹਾਡੇ ot pt ਬਿਲਕੁਲ ਨਾਰਮਲ ਆ ਜਾਣਗੇ। ਜੇਕਰ ਆਪਾਂ ot pt ਦੀ ਵੈਲਿਊ ਦੀ ਗੱਲ ਕਰੀਏ ਤਾਂ ਕਈ ਲੈਬ ਵਾਲੇ ਇਸ ਨੂੰ ਪੈਂਤੀ ਜਾਂ ਕਈ ਲੈਬ ਵਾਲੇ ਇਸ ਨੂੰ ਪੰਤਾਲੀ ਤੱਕ ਮਾਪਦੇ ਆ। ਸੋ ਜੇਕਰ ਤੁਹਾਡੇ ot pt ਦੀ ਗਿਣਤੀ ਜਿਹੜੀ ਹਜ਼ਾਰਾਂ 'ਚ ਨਹੀਂ ਚਲੇ ਜਾਂਦੀ ਤਾਂ ਤੁਹਾਨੂੰ ਬਾਹਲਾ ਜ਼ਿਆਦਾ ਡਰਨ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹਜ਼ਾਰਾਂ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਜ਼ਰੂਰ ਡਰਨਾ ਪੈਂਦਾ ਹੈ, ਪਰ ਜੇਕਰ ਤੁਹਾਡੀ ਇਹ ਸੌਆਂ 'ਚ ਜਾਂਦੀ ਹੈ ਤਾਂ ਇਸ ਨੂੰ ਕੰਟਰੋਲ ਕਰਨਾ ਬਾਹਲਾ ਜ਼ਿਆਦਾ ਔਖਾ ਨਹੀਂ ਹੈਗਾ। ਜਿਹੜਾ ਮੈਂ ਤੁਹਾਨੂੰ ਅੱਜ ਨੁਸਖਾ ਦੱਸਾਂਗਾ, ਇਸ ਦੇ ਨਾਲ ਬਹੁਤ ਛੇਤੀ ਤੁਸੀਂ ਆਪਣੇ ਲੀਵਰ ਦੀ ਸਮੱਸਿਆ ਨੂੰ ਰਿਕਵਰ ਕਰ ਸਕਦੇ ਹੋ। ਲੀਵਰ ਦੀ ਤੰਦਰੁਸਤੀ ਵਾਸਤੇ, ot pt control ਕਰਨ ਵਾਸਤੇ ਤੁਸੀਂ ਇੱਕ ਜੂਸ ਤਿਆਰ ਕਰਨਾ ਜੀ। ਇਸ ਦੇ ਲਈ ਤੁਸੀਂ ਇੱਕ ਲੌਕੀ ਲੈਣੀ ਹੈ, ਜਿਸ ਨੂੰ ਕਿ ਪੰਜਾਬੀ 'ਚ ਆਪਾਂ ਘੀਆ ਕਹਿ ਦਿੰਦੇ ਹਾਂ, ਘਈਆ ਵੀ ਕਹਿ ਦਿੰਦੇ ਹਾਂ, ਤੇ ਇਸ ਦੇ ਵਿੱਚ ਥੋੜ੍ਹੀ ਜਿਹੀ ਮਾਤਰਾ 'ਚ ਤੁਸੀਂ ਲੈਣਾ ਪੁਦੀਨਾ, ਥੋੜ੍ਹੇ ਜਿਹੀ ਮਾਤਰਾ 'ਚ ਲੈਣਾ ਤੁਸੀਂ ਧਨੀਆ, ਤੇ ਇੱਕ ਤੁਸੀਂ ਇਸ ਦੇ ਵਿੱਚ ਨਿੰਬੂ ਨਿਚੋੜ ਲੈਣਾ ਜੀ, ਤੇ ਨਾਲ ਤੁਸੀਂ ਸਵਾਦ ਵਾਸਤੇ ਥੋੜ੍ਹਾ ਜਿਹਾ ਕਾਲਾ ਨਮਕ ਪਾ ਸਕਦੇ ਹੋ। ਇਹਨੂੰ ਤੁਸੀਂ ਇਹਨਾਂ ਸਾਰੀ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਸਵੇਰੇ ਸਵੇਰੇ ਤੁਸੀਂ ਇਸ ਦਾ ਜੂਸ ਬਣਾ ਕੇ ਖਾਲੀ ਪੇਟ ਪੀ ਲੈਣਾ ਹੈ, ਤੇ ਇਸ ਜੂਸ ਦਾ ਜ਼ਬਰਦਸਤ ਰਿਜ਼ਲਟ ਤੁਹਾਨੂੰ ਥੋੜ੍ਹੇ ਦਿਨਾਂ 'ਚ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਤੁਹਾਡੇ ਪੇਟ ਦੀ ਗਰਮੀ ਸ਼ਾਂਤ ਹੋਏਗੀ, ਤੁਹਾਡੇ ਲੀਵਰ ਦੇ ਜਿਹੜੇ ot pt ਵਧੇ ਹੋਏ ਆ, ਲੀਵਰ ਫੈਟੀ ਹੈਗਾ, ਉਹ ਵੀ ਕੰਟਰੋਲ ਦੇ ਵਿੱਚ ਆਏਗਾ। ਤੇ ਇਸ ਦੇ ਨਾਲ ਜੇਕਰ ਤੁਹਾਡੇ ਬਾਥਰੂਮ 'ਚ ਕਿਸੇ ਤਰ੍ਹਾਂ ਦਾ ਸਮੱਸਿਆ ਹੈਗੀ, ਬਾਥਰੂਮ 'ਚੋਂ ਸਮੈਲ ਵਗੈਰਾ ਆ ਰਹੀ ਹੈ ਤੁਹਾਡੀ, ਉਹ ਵੀ ਠੀਕ ਹੋ ਜਾਏਗੀ। ਸੋ ਦੋਸਤੋ, ਉਮੀਦ ਕਰਦਾ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਭਾਈਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।